ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਘਣੀਆਂ, ਘਣੀਆਂ ਪਿੰਡ ਫਰੀਦਕੋਟ ਜ਼ਿਲ੍ਹੇ ਦਾ, ਬਾਜਾਖਾਨਾ ਤੇ ਮਲੂਕਾ ਇਹਦੇ ਨੇੜੇ ਹੈ। ਵੈਸੇ ਨਿੌਰ ਪਿੰਡ ਵੀ ਨੇੜੇ ਰਹਿ ਜਾਂਦਾ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੱਸੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਹੀ ਵੀਡੀਓ ਉੱਥੋਂ ਤੁਹਾਨੂੰ ਦਿਖਾਉਂਦੇ ਰਹੀਦਾ। ਚਾਰ ਗਾਵਾਂ ਅੱਜ ਦਿਖਾਉਣੀਆਂ, ਇਹਨਾਂ 'ਚ ਇੱਕ ਗਾਂ, ਇੱਕ ਵੈੜ ਸੂਈ ਸਵਾਈ ਹੈ, ਬਾਕੀ ਤੁਹਾਨੂੰ ਗੱਭਣਾਂ ਦਿਖਾ ਦੂੰਗਾ। ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ। ਪਸ਼ੂ ਇਹਨਾਂ 'ਚੋਂ ਜਿਹੜਾ ਵੀ ਤੁਹਾਨੂੰ ਜੱਚਦਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਡਿਟੇਲ ਪੁੱਛਦੇ ਹਾਂ ਦੱਸੋ। ਇਧਰਲੇ ਪਾਸੋਂ ਆਪਾਂ ਪਹਿਲੇ ਨੰਬਰ ਵਾਲੀ ਗਾਂ ਤੋਂ ਸ਼ੁਰੂਆਤ ਕਰਾਂਗੇ, ਉਦੋਂ ਬਾਅਦ ਸੂਈ ਸਵਾਈ ਗਾਂ ਤੇ ਦੋ ਹੋਰ ਗੱਭਣ ਤੁਹਾਨੂੰ ਦਿਖਾ ਦੂੰਗਾ। ਗੱਗੂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਚਾਰ ਨਗ ਅੱਜ ਗੱਗੂ।
ਹਾਂਜੀ ਹਾਂਜੀ ਬਾਈ।
ਪਹਿਲੇ ਨੰਬਰ ਤੇ ਵੈੜ ਬਾਈ ਕਿੰਨਵਾਂ ਸੂਆ ਸੂੰਦੀ ਹੈ?
ਪਹਿਲਾ ਸੂਆ, ਦੂਜਾ ਸੂਆ ਸੂਣਾ ਬਾਈ ਨੇ।
ਕਿੰਨੇ ਦਿਨ ਲਊਗੀ ਸੂਣ?
ਇਹਦਾ ਇੱਕ ਹਫਤਾ ਬਾਕੀ ਹੈ ਬਾਈ।
ਰੇਟ ਕੀ ਰਹੂਗਾ?
ਇਹਦਾ 95,000 ਰੁਪਏ ਰੇਟ ਬਾਈ।
ਤੋਰੀ ਇਹਨੂੰ। ਦੋਸਤੋ, ਰੇਟ 95,000, ਹਫਤਾ ਇੱਕ ਹਜੇ ਲਊਗੀ, ਫਿਟਿੰਗ ਵਾਲਾ ਹਵਾਨਾ ਹੈ, ਸੂਆ ਇਹਦਾ ਦੂਜਾ ਹੈ। ਜਿਹਨੂੰ ਜੱਚਦੀ ਹੈ ਕੋਲ ਆ ਕੇ ਆਪਦੀ ਤਸੱਲੀ ਕਰ ਲਿਓ। ਰੰਗ ਸੋਹਣਾ ਦੱਸੋ, ਲਾਲ ਚਿੱਟੇ ਡੱਬ ਹੈ ਇਹਦੇ, ਥਣ ਹੱਥੀਂ ਚੁਆਈ ਵਾਲੇ ਦੀਂਦੇ ਆ, ਬਾਕੀ ਹਵਾਨਾ ਫਿਟਿੰਗ ਵਾਲਾ ਹੀ ਰੱਖੋ।
ਬਾਕੀ ਨਾਲ ਦੇ ਪਿੰਡ ਦੀ ਵਹਿੜ ਆ ਬਾਈ। ਉਹ ਬੰਦੇ ਦੱਸਦੇ, ਕਹਿੰਦੇ ਤਿਆਰੀ ਤਾਂ ਇੰਨੀ ਕੁ ਜ਼ਿਆਦਾ ਕਰਦੀ, ਬੈਠਣਾ ਮੁਸ਼ਕਲ ਹੋ ਜਾਂਦਾ ਵਹਿੜ ਨੂੰ ਬਾਈ।
ਠੀਕ ਹੈ।
ਬਹੁਤ ਜ਼ਿਆਦਾ ਸੋਹਣਾ ਲੇਵਾ ਤਿਆਰ ਕਰਦੀ।
ਉਹ ਦੇਖੋ ਇਹਦਾ ਢਾਂਚਾ, ਦੂਜਾ ਸੂਆ। ਕਮਾਲ ਆ ਇੱਥੇ ਬਈ, ਸੋਹਣੇ ਸਟਰਕਚਰ ਦੀ ਵੈੜ ਹੈ ਦੱਸੋ। 95,000 ਇਹਦਾ ਰੇਟ ਬਾਈ ਨੇ ਰੱਖਿਆ। ਮੌਕੇ ਤੇ ਆਏ ਭਰਾ ਦਾ ਮਾਣ ਤਾਨ ਜ਼ਰੂਰ ਹੋਊਗਾ। ਬਾਕੀ ਤੁਸੀਂ ਕੋਲ ਆ ਕੇ ਵੈੜ ਨੂੰ ਦੇਖਿਓ।
ਗਾਵਾਂ ਤਾਂ ਕੱਲ ਕਹੀ ਸੀ ਬਾਈ ਆ ਪਰਸੋਂ ਆ, ਮੈਨੂੰ ਤਾਂ ਐ ਸੀਗਾ ਵੀ ਚਲ ਆਪਾਂ ਦੀਵਾਲੀ ਤੇ ਵਧੀਆ ਗਾਵਾਂ ਦੀ ਚਲ ਵੀਡੀਓ ਪਾਵਾਂਗੇ।
ਅੱਛਾ,
ਉਹ ਤਾਂ ਤੁਹਾਡੇ ਤੋਂ ਟਾਈਮ ਨਹੀਂ ਨਿਕਲਿਆ ਤੇ ਉਧਰੋਂ ਗਾਹਕ ਆ ਕੇ ਫਿਰ ਸਾਰੀਆਂ ਗਾਵਾਂ ਦੇ ਦਿੱਤੀਆਂ। ਚਾਰ ਪੰਜ ਵਹਿੜਾਂ ਹਜੇ ਹੋਰ ਵੀ ਆ ਜਾਣਗੀਆਂ ਬਾਈ।
ਠੀਕ, ਓਕੇ। ਸੋ ਹਵਾਨਾ ਬਹੁਤ ਸੋਹਣਾ ਦੱਸੋ। ਇਹ ਤੋਂ ਬਾਅਦ ਚ ਤੁਹਾਨੂੰ 2 ਨੰਬਰ ਤੇ ਸੂਈ ਸਵਾਈ ਗਾਂ ਦਿਖਾਣੇ। ਇਹ ਵੈੜ ਕਿੰਨਵਾਂ ਸੂਆ ਗੱਗੂ?
ਇਹ ਬਾਈ ਦੁੱਗ ਦੇ ਦੰਦ ਚੱਕੇ ਆ ਵੱਛੀ ਨੇ।
ਠੀਕ ਹੈ।
ਤੇ ਇਹ ਕੱਲ ਸੂਈ ਆ ਬਾਈ।
ਕੱਲ ਹੀ ਸੂਈ।
ਰਾਤ ਮੰਨ ਕੇ ਚੱਲ ਜੇਰ ਜੂਰ ਪੈ ਗਈ ਇਹਦੀ।
ਠੀਕ ਹੈ।
ਇੱਕ ਤਾਂ ਬੰਦਾ ਕਹਿੰਦਾ ਵੀ ਖਣੀ ਐਵੇਂ ਜਾਣ ਕੇ ਕਹਿੰਦੇ ਆ, ਮੈਨੂੰ ਪਤਾ ਨਹੀਂ ਸੀ ਵੀ ਆਪਾਂ ਵੀਡੀਓ ਦਾ ਥੋੜਾ ਜਿਹਾ ਅੱਜ ਹੈ ਨਹੀਂ ਸੀਗਾ ਪ੍ਰੋਗਰਾਮ।
ਹੂੰ
ਤੇ ਆਹ ਦੇਖ ਲਓ ਬਾਈ, ਖਾਲੀ ਕਰੀ ਦੀ ਵੀਡੀਓ ਦੀ 10:19 ਹੋਇਆ। ਸੁਬਾਹ ਦੀ ਚਵਾਈ ਦੀ ਵੀਡੀਓ ਆ।
ਠੀਕ ਹੈ, ਓਕੇ,
ਪਹਿਲੀ ਚਵਾਈ ਤੇ 7-8 ਕਿਲੋ ਬੋਲੀ ਕੱਢੀ ਆ ਵੱਛੀ ਥੱਲਿਓਂ।
ਠੀਕ ਹੈ। ਸੋ ਇਹਦਾ ਰੇਟ ਕੀ ਰਹਿਣਾ?
ਇਹਦਾ 95,000 ਹੀ ਇਹਦਾ ਬਾਈ।
ਸੂਆ ਕਿੰਨਵਾਂ ਦੱਸਿਆ ਇਹਦਾ?
ਪਹਿਲਾ ਸੂਆ, ਦੁੱਗ ਦੇ ਦੰਦ ਕੱਢੇ ਹੀ ਆ ਵੱਛੀ ਨੇ ਬਾਈ।
ਸੋ ਦੋਸਤੋ, ਪਹਿਲਣ ਦੋ ਦੰਦ ਵੈੜ
ਦਿਖਾ ਵੀ ਦਿੰਨੇ ਆ ਬਾਈ ਯਾਰ। ਨਹੀਂ, ਚੌਕ ਦੇ ਚੱਕੇ, ਸੌਰੀ ਬਾਈ ਯਾਰ।
ਚੌਕ ਦੇ ਚੱਕ ਰਹੀ ਹੈ। ਓਕੇ, ਦੋ ਦੇ ਕੰਪਲੀਟ ਆ, ਚੌਕ ਦੇ ਚੱਕ ਰਹੀ ਹੈ। ਸੋ ਇਹ ਦੱਸੋ ਪਹਿਲਾ ਸੂਆ ਵੈੜ, 95,000 ਇਹਦਾ ਰੇਟ ਹੈ। ਇਹ ਸੁਬਾਹ ਚੋਈ ਵੀ ਹੈ 10 ਵਜੇ ਵੀਡੀਓ, 10 ਵੱਜ ਕੇ ਤੇ 20 ਮਿੰਟ ਹੋ ਗਏ ਆ ਹੁਣ ਜਦੋਂ ਵੀਡੀਓ ਬਣਾ ਰਹੇ ਆ। ਸੋ ਸੁਬਾਹ ਦੀ ਇਹ ਚੋਈ ਵੀ ਆ, ਖਾਲੀ ਹਵਾਨੇ 'ਚ ਦੇਖ ਲਓ।
ਬਾਕੀ ਹਜੇ ਭਲ ਭੁਲਾ ਵੈੜ ਦੇ ਥਣ ਥੁਣ ਸੋਹਣਾ ਬਾਈ।
ਠੀਕ ਹੈ। ਸੋ ਇਹ ਪਹਿਲਣ ਵੈੜ, ਚਾਰ ਦੰਦ, ਚੌਕ ਵਾਲੇ ਦੰਦ ਚੱਕਣੇ ਸ਼ੁਰੂ ਕੀਤੇ ਹੋਏ ਆ। ਵੱਛੇ ਨੂੰ ਇਹਨੇ ਜਨਮ ਦਿੱਤਾ। ਰੇਟ ਇਹਦਾ ਵੀ 95,000 ਹੀ ਹੈ।
ਜੇਰ ਜੂਰ ਦੀ ਓਕੇ ਜਮਾ ਬਾਈ।
ਸੋ ਦੋ ਗਾਵਾਂ ਜਿਹੜੀਆਂ ਤੁਹਾਨੂੰ ਦੋ ਵਹਿੜਾਂ 95 ਦੇ ਭਾਅ ਵਾਲੀਆਂ ਦਿਖਾਤੀਆਂ। 3 ਨੰਬਰ ਤੇ ਇੱਕ ਗਾਂ ਗੱਭਣ ਦਿਖਾਉਣਾ ਤੁਹਾਨੂੰ, ਵੱਡੇ ਕੱਦ ਕਾਠ ਦੀ ਹੈ। 3 ਨੰਬਰ ਤੇ ਜਿਹੜੀ
ਇਹ ਬਾਈ ਦੂਜਾ ਸੂਆ ਫਾਰਮ ਚੋਂ ਲਈ ਆ ਤੇ ਵੀਡੀਓ ਆਪਣੇ ਕੋਲ ਆ ਮਾਲਕ ਦੀ, ਜੋ ਆਪਾਂ ਨੂੰ ਦੱਸੀ ਆ ਡਿਟੇਲ ਬਾਈ ਦੀ। 30 ਤੋਂ 32 ਕਿਲੋ ਪਹਿਲੇ ਸੇ ਦੁੱਧ ਦਿੱਤਾ ਬਾਈ ਇਹ।
ਠੀਕ ਹੈ। ਦਿਨ ਕਿੰਨੇ ਲਈ?
ਰੋਡੀਓ ਦਾ ਇਹਦੇ ਸੀਮਨ ਲੱਗਿਆ ਹੋਇਆ ਤੇ ਜਿਹੜੇ ਮਾਲਕ ਨੇ ਆਪਾਂ ਨੂੰ ਵੀਡੀਓ ਆਪਣੇ ਸਾਹਮਣੇ ਖੜਾ ਕੇ ਬਣਾਈ ਹੋਈ ਹੈ ਬਾਈ।
ਓਕੇ।
ਇਹਦੇ 8 ਦਿਨ ਪਏ ਅੱਜ ਬਾਈ।
ਰੇਟ ਇਹਦਾ?
ਇਹਦਾ 1,25,000 ਰੁਪਇਆ ਬਾਈ।
ਤੋਰੀ 1.25 ਲੱਖ ਡਿਮਾਂਡ ਹੈ। ਸੂਆ ਇਹਨੇ ਦੂਜਾ ਬਾਈ ਕਹਿੰਦਾ ਵੀ ਸੂਣਾ ਹੈ। ਵੱਡਾ ਢਾਂਚਾ ਹੈ, ਪੂਰਾ ਕੱਦ ਹੈ ਸੋਹਣਾ ਤੇ ਪੂਰੀ ਲੰਬੀ ਪੇਟ ਵਾਲੀ ਗਾਂ।
ਆ ਜਾ ਪੁੱਤ,
ਹਜੇ ਹਫਤਾ ਬਾਕੀ ਹੈ।
ਆ ਜਾਓ।
ਨਾੜਾਂ ਸੋਹਣੀਆਂ ਦਿਖਾਊਗੀ ਹਵਾਨੇ ਤੇ ਜਦੋਂ ਪੂਰੀ ਭਰ ਗਈ। 1.25 ਲੱਖ ਡਿਮਾਂਡ ਹੈ, ਮਾਨਤਾਨ ਮੌਕੇ ਤੇ ਆਏ ਭਰਾ ਦਾ ਕੀਤਾ ਜਾਊਗਾ।
ਬਾਕੀ ਦੋਨੇ ਸਾਈਡ ਨਾੜਾਂ ਨੂੜਾਂ ਵੈੜ ਦੇ ਲੇਵੇ ਤੇ ਬਾਈ ਤਿਆਰੀ ਤਾਂ ਇੰਨੀ ਕੁ ਜ਼ਿਆਦਾ ਕਰੂਗੀ ਵੀ ਵੇਖਣ ਲਾਇਕ ਹੀ ਬਣੂ ਜਿੱਦਾਂ ਤਿਆਰ ਹੋ ਗਈ ਬਾਈ।
ਹਵਾਨੇ ਤੇ ਨਾੜਾਂ ਚੰਗਾ ਹੈ।
ਐਕਸ ਲੇਵਾ ਜਮਾ ਰੱਖੂਗੀ, ਕਾਹ ਜਾਣਾ ਬਾਈ ਨੇ ਜਮਾ।
ਸੋ ਅਜੇ ਦਿਨ ਲੈਂਦੀ ਹੈ ਗਾਂ ਸੂਣ ਚ। ਘੁਮਾ ਲਾ ਇੱਥੋਂ ਹੀ ਘੁਮਾ ਲਾ ਬਈ। ਸੋ 3 ਨੰਬਰ ਤੇ ਦਿਖਾ ਰਹੇ ਹਾਂ ਦੱਸੋ ਤੁਹਾਨੂੰ ਦੂਜਾ ਸੂਆ ਸੂੰਦੀ ਗਾਂ। ਥਣ ਚਾਰੇ ਸੋਹਣੇ ਆ, ਬਾਕੀ ਹਵਾਨਾ ਮੁੱਢ ਚੋਂ ਪੂਰਾ ਇਹਨੇ ਜੋਸ਼ ਜਿਹੜਾ ਉਹ ਹਜੇ ਪਾਉਣਾ ਹੈ। ਇਸ ਟਾਈਮ ਦਾ ਰੁੱਖ ਤੁਸੀਂ ਹੁਣ ਵੀਡੀਓ 'ਚ ਦੇਖ ਲਿਆ। ਇੱਕ ਗਾਂ ਲਾਸਟ ਉੱਤੇ ਹੋਰ ਤੁਹਾਨੂੰ ਦਿਖਾਉਣੇ ਆ ਵਿਕਰੀ ਵਾਸਤੇ। ਗੱਗੂ ਜਿਹੜੀ ਚੌਥੇ ਨੰਬਰ ਤੇ ਗਾਂ।
ਇਹ ਬਾਈ ਤੀਜਾ ਸੂਆ ਸੂਣੀ ਆ ਤੇ ਜੋ ਮਾਲਕਾਂ ਨੇ ਆਪਾਂ ਨੂੰ ਦੱਸਿਆ ਵੀ ਇਹਦੇ ਫਰਵਰੀ ਦੇ ਪਹਿਲੇ ਹਫ਼ਤੇ ਟੀਕਾ ਭਰਿਆ ਵਾ ਬਾਈ।
ਠੀਕ ਹੈ, ਹਜੇ ਦਿਨ ਫਿਰ ਇਹ
ਹਾਂ ਬਾਈ, 10 ਵੀ ਲੈ ਸਕਦੀ ਆ, 15 ਵੀ ਲੈ ਸਕਦੀ ਆ ਬਾਈ, ਹਨਾ, ਇੰਨੇ ਕੁ ਦਿਨ ਲੈ ਜੂਗੀ।
ਠੀਕ ਹੈ। ਕੀ ਰੇਟ ਰਹੂਗਾ ਇਹਦਾ?
ਇਹ ਬਸ 80,000 ਰੁਪਏ ਰੇਟ ਬਾਈ।
ਤੋਰ ਤੇ
ਮਾਨਦਾਨ ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ। ਤਿਆਰ ਤੁਰ ਸੋਹਣੀ ਹੋਊਗੀ ਬੈਠ ਬਾਈ।
ਤੋਂ ਰੇਟ 80,000 ਹੈ। 15 ਦਿਨ ਹਜੇ ਇਹਦੇ ਤੁਸੀਂ ਬਾਕੀ ਮੰਨ ਕੇ ਖਰੀਦ ਲਿਓ।
ਆ ਜਾ ਬਸ।
ਹਵਾਨਾ ਬਣਾਉਣਾ ਸ਼ੁਰੂ ਕਰਤਾ ਹੈ, ਪਰ ਦਿਨ ਹਜੇ ਇਹਦੇ ਅੰਦਾਜ਼ਾ ਵੀ 15 ਰਹਿੰਦੇ ਹੋਣਗੇ। ਜੇ ਕੋਈ ਵੀਰ ਨੂੰ ਚੈੱਕ ਕਰਾਉਣ ਦੀ ਲੋੜ ਲੱਗੇ ਭਾਵੇਂ ਚੈੱਕ ਕਰਾ ਲਿਓ। ਹਵਾਨਾ ਫਿਟਿੰਗ ਵਾਲਾ, ਜਰਸੀ HF cross ਹੈ। ਢਾਂਚੇ ਦੀ ਚੌੜਾਈ ਇਹਦੀ ਚੰਗੀ ਹੈ। ਸੋ ਇਹਦਾ ਰੇਟ 80,000 ਰੁਪਏ। ਸੋ ਇਹ ਗਾਵਾਂ ਦੱਸੋ ਚਾਰ ਬਾਈ ਕੋਲ ਵਿਕਰੀ ਵਾਲੀਆਂ ਸੀ। ਭਾਅ ਜਿਹੜੇ ਅੱਜ ਦੇ ਆ ਉਹ 80 ਤੋਂ ਸ਼ੁਰੂਆਤ ਹੈ ਤੇ 1.25 ਲਾਸਟ ਰੇਟ ਹੈ। ਵਿੱਚੋਂ ਦੋ ਗਾਵਾਂ 95 95 ਲਈਆਂ। ਸੋ ਤੁਹਾਨੂੰ ਜਿਹੜਾ ਨਗ ਇਹਨਾਂ ਚੋਂ ਸੋਹਣਾ ਲੱਗਿਆ ਉਹਦੀ ਗੱਲਬਾਤ ਬਾਈ ਨਾਲ ਕਰਕੇ ਇੱਥੇ ਆਇਓ ਤੇ ਆਪਦੀ ਸਮਝ ਨਾਲ ਪੂਰੀ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।